ਕਾਹਦੇ ਨਾਲ ਮਾਰਿਆ ਸੀ ਤੁਸੀਂ ਉਹਨੂੰ?
ਸਰ, ਬਾਲੇ ਨਾਲ।
ਬਾਲੇ ਨਾਲ ਮਾਰੇ? ਤੁਸੀਂ ਮਾਰਿਆ ਸੀ ਕਿ ਇਹਨਾਂ ਨੇ ਮਾਰਿਆ ਸੀ?
ਸਰ, ਮੈਥੋਂ ਵੱਜ ਗਿਆ ਸੀਗਾ ਜੀ।
ਤੁਸੀਂ ਪੁਲਿਸ ਨੂੰ ਕਿਉਂ ਨਹੀਂ ਦੱਸਿਆ?
ਸਰ, ਅਸੀਂ ਡਰ ਗਏ ਸੀਗੇ ਜੀ।
ਤੇ ਤੁਸੀਂ ਘਰੇ ਕਾਹਤੋਂ ਨੱਪ- ਅਹ ਉਹ ਨੱਪਣ ਦੀ ਕੋਸ਼ਿਸ਼ ਵੀ ਕੀਤੀ ਕਿ ਟੋਆ ਪੱਟਿਆ ਸੀ?
ਨਹੀਂ ਸਰ, ਨੱਪਣ ਦੀ ਨਹੀਂ ਜੀ, ਉਵੇਂ ਅਸੀਂ ਲੱਤਾਂ ਬਾਹਾਂ ਬੰਨ੍ਹ ਕੇ ਉੱਥੇ ਛੱਡ ਆਂਦਾ ਸੀਗਾ ਜੀ।
ਤੇ ਤੁਹਾਨੂੰ ਤਾਂ ਹੱਥ ਪੈਰ ਨਹੀਂ ਕੰਬੇ ਵੀ ਤੁਹਾਡੇ ਘਰ ਵਾਲਾ ਉਹਨੇ ਤੁਹਾਡੇ ਛੋਟੇ ਛੋਟੇ ਬੱਚੇ ਰੋਲਣਗੇ?
ਹਾਂਜੀ, ਕੰਬੇ ਸੀਗੇ।
ਹੁਣ ਕੰਬਦੇ ਹੋਣਗੇ, ਪਹਿਲਾਂ ਨਹੀਂ ਕੰਬੇ?
ਪਹਿਲਾਂ ਵੀ ਕੰਬੇ ਸੀਗੇ ਸਰ।
ਸਰ, ਬੀਤੇ ਦਿਨੀ ਅਹ, ਪੈਂਤੀ ਸਾਲਾ ਨੌਜਵਾਨ ਅਮਨਦੀਪ ਦਾ ਉਹਦੇ ਘਰ ਵਾਲੀ ਔਰ ਪ੍ਰੇਮੀ ਵੱਲੋਂ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਜਾਂਦਾ। ਪਤਾ ਲੱਗਿਆ ਕਿ ਪ੍ਰਸ਼ਾਸਨ ਨੇ ਬੜੀ ਸੂਝ-ਬੂਝ ਦੇ ਨਾਲ ਉਹ ਅਪਰਾਧੀ ਜਿਹੜੇ ਗ੍ਰਿਫਤਾਰ ਕਰ ਲਏ ਨੇ। ਕਿਵੇਂ ਸਾਰੀ ਪਲੈਨਿੰਗ ਕੀਤੀ ਔਰ ਕਿਸ ਤਰ੍ਹਾਂ ਗ੍ਰਿਫਤ ਦੇ ਵਿੱਚ?
ਹਾਂਜੀ, ਕੱਲ ਮਿਤੀ ਸੱਤ ਛੇ ਪੱਚੀ ਨੂੰ ਮੈਂ ਸਮੇਤ ਪੁਲਿਸ ਪਾਰਟੀ ਸਾਡਾ ਟੂਡੇ ਚੌਂਕ ਦੇ ਉੱਤੇ ਨਾਕਾ ਲਾਇਆ ਹੋਇਆ ਸੀ ਤੇ ਮੇਰੇ ਕੋਲ ਹਰਦੀਪ ਸਿੰਘ ਪੁੱਤਰ ਅਜਮੇਰ ਸਿੰਘ ਨੇ ਆ ਕੇ ਬਿਆਨ ਦਰਜ ਕਰਾਇਆ ਸੀ ਕਿ ਉਸ ਦਾ ਭਾਈ ਅਮਨਦੀਪ ਸਿੰਘ ਅਮਨਾ, ਉਹਦੇ ਘਰ ਵਾਲੀ ਹੈਗੀ ਜਸਵਿੰਦਰ ਕੌਰ, ਉਹਦੇ ਗੁਲਜ਼ਾਰ ਸਿੰਘ ਨਾਮ ਦੇ ਵਿਅਕਤੀ ਨਾਲ, ਨਿਹਾਲ ਸਿੰਘ ਵਾਲ ਦੇ ਰਹਿਣ ਵਾਲਾ, ਉਹਦੇ ਨਾਲ ਉਹਦੇ ਸੰਬੰਧ ਸਨ ਤੇ ਇਹਨਾਂ ਨੇ ਮਿਤੀ ਤਿੰਨ ਚਾਰ ਛੇ ਪੱਚੀ ਦੀ ਦਰਮਿਆਨੀ ਰਾਤ ਨੂੰ ਉਹਨੂੰ ਕੋਈ ਸਿਰ ਦੇ ਵਿੱਚ ਚੀਜ਼ ਮਾਰ ਕੇ ਮਾਰ ਦਿੱਤਾ ਸੀ ਤੇ ਹੱਥ ਪੈਰ ਬੰਨ੍ਹ ਕੇ ਉਹਦੇ ਉਹਦੀ ਲਾਸ਼ ਹੈ ਜਿਹੜੀ ਉਹਨਾਂ ਦੇ ਕਮਰੇ ਦੇ ਵਿੱਚ ਅਹ, ਸੱਟ ਕੇ ਤੋਂ ਬੰਦ- ਜੰਦਾ ਲਾ ਕੇ ਚਲੇ ਗਏ ਸਨ, ਫਰਾਰ ਹੋ ਗਏ ਸਨ। ਅਸੀਂ ਉਹਦੀ ਸਟੇਟਮੈਂਟ ਤੇ ਮੁਕੱਦਮਾ ਦਰਜ ਰਜਿਸਟਰ ਕਰਕੇ ਤੇ ਤਫਤੀਸ਼ ਅਮਲ ਚ ਲਿਆਂਦੀ ਸੀ। ਅਹ, ਅੱਜ ਦੌਰਾਨੇ ਤਫਤੀਸ਼ ਉਹਦਾ ਜਿਹੜਾ ਹੈਗਾ ਹੈ, ਮ੍ਰਿਤਕ ਅਮਨਦੀਪ ਦਾ ਪੋਸਟਮਾਰਟਮ ਕਰਾ ਕੇ ਲਾਸ਼ ਹੈ ਜਿਹੜੀ ਵਾਰਸਾਂ ਦੇ ਹਵਾਲੇ ਕਰ ਦਿੱਤੀ ਹੈ। ਦੌਰਾਨੇ ਤਫਤੀਸ਼ ਸਾਨੂੰ ਇਤਲਾਹ ਮਿਲੀ ਕਿ ਇਹ ਦੋਵੇਂ ਦੋਸ਼ੀ ਜਿਹੜੇ ਹੈਗੇ ਨੇ, ਇਹ ਇੱਥੋਂ ਭੱਜਣ ਦੀ ਤਾਕ ਦੇ ਵਿੱਚ ਨੇ, ਤਾਂ ਅਸੀਂ ਤੁਰੰਤ ਐਕਸ਼ਨ ਵਿੱਚ ਆ ਕੇ ਸਾਰੀ ਪੁਲਿਸ ਪਾਰਟੀ ਨੇ ਇਹਨਾਂ ਦੋਨਾਂ ਨੂੰ, ਜਿਹੜੀ ਜਸਵਿੰਦਰ ਕੌਰ ਹੈ ਅਮਨਦੀਪ ਸਿੰਘ ਦੇ ਘਰ ਵਾਲੀ ਅਤੇ ਇਹਦੇ ਸਹਿਯੋਗੀ ਹੈ ਜਿਹੜਾ ਗੁਲਜ਼ਾਰ ਸਿੰਘ ਉਰਫ ਬਿੱਟੂ, ਨਿਹਾਲ ਸਿੰਘ ਵਾਲ ਦਾ ਰਹਿਣ ਵਾਲਾ, ਇਹਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਤੇ ਇਹਨਾਂ ਦੀ ਪੁੱਛਗਿੱਛ ਕੀਤੀ ਜਾ ਰਹੀ ਹੈ।
ਜਸਵਿੰਦਰ ਕੌਰ ਨੇ ਸਰ, ਪਤਾ ਲੱਗਿਆ ਕਿ ਬੜੀ ਤੇਜ਼ ਤਰਾਰ ਔਰਤ ਹੋਣ ਦੇ ਨਾਤੇ ਉਹਨਾਂ ਨੇ ਪਹਿਲਾਂ ਐਫ ਆਰ ਆਈ ਦਰਜ ਕਰਵਾਈ ਸੀ ਤੇ ਉਹਨਾਂ ਦਾ ਪਤੀ ਹੈ ਜਿਹੜਾ ਉਹ ਗੁੰਮਸ਼ੁਦਾ ਹੋ ਗਿਆ। ਪ੍ਰਸ਼ਾਸਨ ਨੂੰ ਇੱਕ ਗੁਹਾਰ ਲਾਈ ਸੀ ਉਹਨੂੰ ਲੱਭ ਲਿੱਤਾ ਜਾਵੇ। ਇਹ 'ਚ ਕਿੰਨੀ ਕੁ ਸੱਚਾਈ?
ਇਹ ਅਸੀਂ ਹੁਣ ਮੇਰੇ ਕੋਲ ਅ, ਅਸੀਂ ਉਹਨਾਂ ਨੂੰ ਸ਼ਾਮਲ ਤਫਤੀਸ਼ ਕਰਕੇ ਪੁੱਛਗਿੱਛ ਕੀਤੀ ਹੈ। ਇਹਨਾਂ ਨੂੰ ਡਿਟੇਲ 'ਚ ਇਨਵੈਸਟੀਗੇਟ ਕਰਾਂਗੇ। ਇਹਦੀ ਇਨਵੈਸਟੀਗੇਸ਼ਨ ਦੇ ਦੌਰਾਨ ਸਾਰੇ ਤੱਥ ਜਿਹੜੇ ਹੈਗੇ ਨੇ, ਠੋਸ ਤੱਥ ਜੋ ਸਾਨੂੰ ਇਨਵੈਸਟੀਗੇਸ਼ਨ ਦੌਰਾਨ ਜਿਹੜਾ ਲਿਆਉਣੇ ਚਾਹੀਦੇ ਨੇ, ਉਹ ਪੁੱਛਗਿੱਛ ਦੌਰਾਨ ਲਿਆਵਾਂਗੇ।
ਸਰ, ਅਹ, ਕੀ ਜਸਵਿੰਦਰ ਘਰ ਅਹ, ਕੌਰ ਦੇ ਘਰ ਵਾਲਾ ਡਰਿੰਕ ਕਰਦਾ ਸੀ?
ਇਹਨੇ ਜੀ ਇਹਦੇ ਹਾਲਾਤ ਨਹੀਂ ਮੈਨੂੰ ਅਜੇ ਸਾਹਮਣੇ ਆਏ।
ਠੀਕ।
ਇਹ ਅਸੀਂ ਉਹਦਾ ਪੋਸਟਮਾਰਟਮ ਪੋਸਟਮਾਰਟਮ ਕਿਸੇ ਵੀ ਅਹ, ਇਨਸਾਨੀ ਮੌਤ ਜਦੋਂ ਹੋ ਜਾਂਦੀ ਹੈ, ਉਹਦਾ ਡਾਕਟਰੀ ਮੁਆਇਨਾ ਕਰਾਉਣ ਦਾ ਮਕਸਦ ਇਹੀ ਹੁੰਦਾ ਹੈ ਕਿ ਕੀ ਉਹ ਮੌਤ ਦੇ ਕਾਰਨ ਕੀ ਨੇ, ਕੋਈ ਨਸ਼ੇੜੀ ਸੀ ਜਾਂ ਕਿਹੜੇ ਹਾਲਾਤ ਸੀ। ਸਾਰੇ ਹਾਲਾਤ ਜਿਹੜਾ ਹੈਗਾ ਪੀਆਰਐਮ ਰਿਪੋਰਟ ਦੇ ਵਿੱਚ ਆ ਜਾਣਗੇ। ਉਹ ਹੀ ਅਸੀਂ ਕਾਜ਼ ਆਫ ਡੈਥ ਜਿਹੜਾ ਇਨਵੈਸਟੀਗੇਸ਼ਨ ਦੇ ਦੌਰਾਨ ਵਾਚਾਂਗੇ, ਉਹ ਹੀ ਦੌਰਾਨੇ ਸਮੇਤ ਅਦਾਲਤ ਵਿੱਚ ਵਾਚਿਆ ਜਾਊਗਾ।
ਸਰ, ਕਿਹੜੀਆਂ ਧਾਰਾਵਾਂ ਤਹਿਤ ਜਿਹੜਾ ਪਰਚਾ ਦਰਜ ਕੀਤਾ ਗਿਆ?
ਇਹ ਇਹਨਾਂ ਨੇ ਇਹਦਾ ਕਤਲ ਕੀਤਾ ਸੀ। ਕਤਲ ਦੇ ਮਾਮਲੇ ਦੇ ਸ- ਵਿੱਚ ਇੱਕ ਸੌ ਤਿੰਨ ਜਿਮਨ ਇੱਕ ਤੇ ਸਾਜ਼ਿਸ਼ ਇਹਨਾਂ ਨੇ ਰਚੀ ਸੀ ਵੀ ਇਹਨੂੰ ਕਤਲ ਕਰਕੇ ਆਪਾਂ ਨਿਕਲ ਚੱਲਾਂਗੇ। ਉਹਦਾ ਇਕਾਹਠ ਜਿਮਨ ਦੋ ਬੀਐਨਐਸ ਜਿਹੜਾ ਹੈਗਾ, ਉਹਦੇ ਅਧੀਨ ਮੁਕੱਦਮਾ ਦਰਜ ਕੀਤਾ ਗਿਆ।